ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਬਾਈ ਦਾ ਕੰਮ ਵਪਾਰ ਦਾ ਤੇ ਜਾਨਵਰ ਅੱਜ ਸਾਰੇ ਹੀ ਵਿਕਾਊ ਆ। ਘਰੇ ਰੱਖੇ ਸੀ ਜਿਹੜੇ ਉਹ ਵੀ ਵਿਕਾਊ ਵੇਚਦੇ ਨੇ। ਤੋਕੜਾਂ ਗੱਬਣਾਂ ਮਹੀਆਂ ਬਾਈ ਕੋਲੇ ਸੱਜਣਾ, ਝੋਟੀਆਂ, ਬੱਚਾ ਭੁੱਲੀ ਝੋਟੀ ਆ। ਕਹਿਣ ਤੋਂ ਭਾਵ ਇਹ ਆ ਵੀ ਬਸ ਫੜ ਲਓ ਫੜ ਲਓ ਵਾਲੇ ਭਾਵ ਆ, ਤੇ ਬਸ ਤੁਸੀਂ ਹੁਣ ਲੁੱਟਣਾ ਮੇਲਾ, ਵੀਡੀਓ ਨੂੰ ਸ਼ੇਅਰ ਕਰਨਾ ਵਾ, ਗੁਆਂਢੀਆਂ ਦੇ ਮੋਬਾਈਲ 'ਚ ਪਹੁੰਚਾਉਣੀ ਹੈ, ਭੂਆ ਫੁੱਫੜ ਨਾਨੇ ਦਾਦੇ ਚਾਚੇ ਤਾਏ ਨੇ ਜਿੰਨੇ ਵੀ ਤੁਹਾਡੇ ਜੇ ਜਾਨਵਰ ਲੈਣਾ ਉਹਦੇ ਮੋਬਾਈਲ 'ਚ ਵੀਡੀਓ ਜਿਹੜੀ ਸ਼ੇਅਰ ਕਰ ਦਿਓ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵਧੀਆ, ਚੜ੍ਹਦੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਸਾਰੇ?
ਹਾਂਜੀ ਹਾਂਜੀ।
ਆ ਮੈਂ ਤਾਂ ਸ਼ੁਰੂਆਤ ਕਰ ਲਈ, ਕੀ ਡਿਟੇਲ ਆ ਬਾਈ ਇਹਦੀ?
ਇਹ ਮੈਂ ਤਿਲ ਆ।
ਤਿਲ
ਹਾਂ, ਤੇ ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਤੇ ਇਹਦੇ ਥੱਲੇ ਤਿੰਨ ਕਿਲੋ ਡੰਗ ਦਾ ਬੌਲਾ, ਜਿਹੜਾ ਭਲਾ ਚਾਰ ਡੰਗ ਚੋਲੇ।
ਦੇ ਥਣੋਂ ਤਿਲ ਆ ਤੇ ਤਿੰਨ ਕਿਲੋ ਬੋਲ ਤੇ ਛੇ ਕਿਲੋ ਸੱਤ ਕਿਲੋ ਨੂੰ ਬੋਲਾ ਹੈਗਾ।
ਹਾਂ, ਥਣੋਂ ਥਣੋਂ ਤਿਲ ਆ ਇੱਕ ਤੋਂ। ਨਹੀਂ, ਛੇ ਕਿਲੋ ਆ, ਸੱਤ ਕਿਲੋ, ਛੇ ਕਿਲੋ ਬੌਲਾ ਹੁਣ ਹੈਗਾ।
ਠੀਕ ਹੈ। ਚੋਣ ਚਾਣ ਦੀ ਕਿਵੇਂ ਆ?
ਇਹ ਇੱਕ ਨੰਬਰ ਆ ਚਵਾਈ ਪੋਲੀ ਆ।
ਤੇ ਤਿੰਨ ਥਣ ਕਿਹੜੇ ਤੋਂ ਤਿਲ ਹੋ ਗਈ ਬਾਈ?
ਥ- ਥਣ ਮਗਰਲੇ ਤੋਂ ਤਿਲ ਆ, ਬਹਿਣੀ ਵਾਲੇ ਪਾਸੇ।
ਬਹਿਣੀ ਵਾਲੇ ਤੋਂ ਹੈ।
ਹਾਂਜੀ ਹਾਂਜੀ।
ਅੱਛਾ, ਕਾਰਨ ਉਹ ਦੂਜਾ ਕੀ ਕਹਿੰਦੇ, ਨਾੜ ਤੋਂ ਫੜ ਗਈ ਥਣ ਦੇ ਵਿੱਚ?
ਇਹ ਪਤਾ ਨਹੀਂ ਕੀ ਚੱਕਰ ਆ, ਮਤਲਬ ਉਹ ਚ ਦੋ ਕੁ ਧਾਰਾਂ ਹੀ ਆਉਂਦੀਆਂ।
ਦੋ ਗੁਤਾਰੇ ਆਉਂਦੇ ਹੈ।
ਹਾਂ ਹਾਂ ਹਾਂ
ਠੀਕ ਹੈ ਵੀਰੇ। ਅੱਛਾ, ਤੇ ਬਾਕੀ ਤਿੰਨੇ ਥਣ ਓਕੇ ਆ ਹੈ।
ਹਾਂ, ਵਧੀਆ ਭਾਰ ਧਾਰ ਪੋਲੀ ਆ।
ਠੀਕ ਹੈ। ਪਸਮਾ ਪਸਮਾ ਵੀ ਨਹੀਂ ਕਰਦੀ ਉਹ ਤੁਹਾਨੂੰ?
ਨਹੀਂ, ਉਹਦੇ ਚ ਮਾੜਾ ਮੋਟਾ ਜਿਹਾ ਦੋ ਕੁ ਧਾਰਾਂ ਹੀ ਆਉਂਦੀਆਂ।
ਅੱਛਾ ਯਾਰ, ਹੋ ਸਕਦਾ ਸਹੀ ਜੇ ਨਾੜ ਨਹੀਂ ਬਣੀ ਤਾਂ ਯਾਰ
ਹਾਂਜੀ ਹਾਂਜੀ। ਇਹ ਵਾਹਿਗੁਰੂ ਨੂੰ ਪਤਾ, ਆਪਾਂ ਇਹ ਚੀਜ਼ ਦੀ ਗਾਰੰਟੀ ਨਹੀਂ।
ਤੂੰ ਤਿਲ ਕਰਕੇ ਲਈ ਸਹੀ।
ਹਾਂ, ਆਪਾਂ ਤਿਲ ਕਰਕੇ ਦੇਣੀ।
ਠੀਕ ਹੈ ਬਾਈ, ਤੂੰ ਤੇ ਰੇਟ ਕੀ ਰਹੂਗਾ ਬਾਈ ਤਿਲ ਦੇ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਏ ਮਾਨਤਾਨ ਹੋ ਜੂ ਵਿੱਚੋਂ।
ਹਾਂ ਹਾਂ, ਕਰ ਦਿਆਂਗੇ।
ਠੀਕ ਹੈ ਬਾਈ, ਤੋਰੀ ਵੀਰੇ ਮੰਡੀ ਕੱਢੀ ਬਾਹਰ। ਲੈ ਵੀ ਮਿੱਤਰੋ, ਥਣੋਂ ਜ਼ਰੂਰ ਤਿਲ ਆ, ਪਰ ਦੁੱਧ ਦਸ ਕਿਲੋ ਝੋਟੀ ਦੇ ਦੂਗੀ ਬਾਈ ਆਰਾਮ ਨਾਲ। ਸੋਹਣੀ ਸੁਨੱਖੀ ਆ, ਚੰਗੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ। ਮਗਰ ਕੱਟੀ ਆ, ਕੱਟਾ ਮਗਰ ਕੇ ਕੱਟੀ ਕ ਮਗਰ ਕੱਟਾ ਆ ਬਾਈ, ਤੇ ਇਹਦੇ ਮਗਰ ਕੱਟਾ ਆ ਗਿਆ ਕਰਮ ਵਾਲੀ ਦੇ, ਵੇਖ ਸਕਦੇ ਤੁਸੀਂ।
ਮਗਰ ਕੱਟਾ ਜੀ।
ਹੂੰ ਪਤਾ ਨਹੀਂ ਮੈਂ ਦੁੱਧ ਦਸ ਕਿਲੋ ਦੇਈ ਜਾਊ ਦਲਵੀਰ।
ਹਾਂ, ਦੁੱਧ ਨੌ ਕਿਲੋ ਮੰਨ ਕੇ ਚੱਲ, ਨੌ ਦਸ ਕਿਲੋ ਦੇਣਾ ਚਾਹੀਦਾ।
ਹੂੰ ਨੌ ਦਸ ਕਿਲੋ ਦੁੱਧ ਦੇਈ ਜਾਊ, ਕੋਈ ਸ਼ੱਕ ਨਹੀਂ।
ਖਾ ਪੀ ਕੇ ਦੁੱਧ ਦੇ ਦੂ।
ਚੰਗੀ ਆ ਮੈਂ, ਥਣ ਵੀ ਚੱਲ ਸਕਦਾ ਬਈ ਜੇ ਕੋਈ ਮਿਹਨਤ ਕਰ ਲਵੇ, ਥਣ ਵੀ ਚੱਲ ਸਕਦਾ ਜੇ ਕੋਈ ਮਿਹਨਤ ਕਰ ਲਵੇ। ਬਾਕੀ ਇੱਥੋਂ ਤਿਲ ਹੀ ਮਿਲੂਗੀ ਤੁਹਾਨੂੰ ਬਈ। ਨਾੜ ਨਹੀਂ ਹਜੇ ਬਣੀ, ਜਿਹੜੀ ਥਣ 'ਚ ਨਾੜ ਨਾ ਨਾ ਬਣੀ ਹੋਵੇ ਥਣ ਦੇ ਅੱਸੀ ਪਰਸੈਂਟ ਚਾਂਸ ਹੁੰਦੇ ਚੱਲਣ ਦੇ ਬਈ। ਅੱਛਾ, ਤੇ ਆਹ ਗੱਬਣ ਤੋਕੜ ਵੀਰੇ
ਇਹ ਮਹੀਨੇ ਤੋਂ ਬਾਹਰ ਬਣੀ ਆ। ਆ ਤੁਹਾਨੂੰ ਦੇ, ਹਾਂ ਦੇ ਤਾ ਤੁਹਾਨੂੰ ਕਾਰਡ ਜਿਹੜੇ।
ਕਾਰਡ ਹੈਗਾ ਆਪਣੇ ਕੋਲ। ਆਹ ਮਿੱਤਰੋ ਮਨਪ੍ਰੀਤ ਬਾਈ ਸੇਖੇ ਵਾਲੇ ਨੇ ਟੀਕਾ ਭਰਿਆ ਹੋਇਆ, ਅਗਾਂਹ ਵਧੂ ਵਾਧੂ ਪਸ਼ੂ ਪਾਲਕ ਵੀ ਮੰਨ ਲਾ ਅਗਾਂਹ ਵਧੂਗਾ ਜਿਹੜਾ ਵੀ ਸੀਮਨ ਬਾਈ ਤੋਂ ਭਰਾਊਗਾ। ਸੂਰਵੀਰ ਦਾ ਸੀਮਨ ਲੱਗਿਆ ਹੋਇਆ ਬਾਈ ਮਨਪ੍ਰੀਤ ਸਿੰਘ ਸੇਖੇ ਕਲਾਂ ਵਾਲਾ ਡਾਕਟਰ ਜਿਹੜਾ ਵੀਰਾ, ਉਹ ਵੀਰੇ ਨੇ ਨੂੰ ਜਿਹੜਾ ਟੀਕਾ ਭਰਿਆ ਹੋਇਆ ਬਾਈ। ਬੇਜ਼ਬਾਨ ਨਾਲ ਬਾਈ ਨੇ ਕਾਰਡ ਦੇ ਉੱਤੇ ਇੱਕ ਗੱਲ ਬਹੁਤ ਵਧੀਆ ਲਿਖੀ ਆ ਕਹਿੰਦਾ ਡਾਕਟਰੀ ਕਰੋ, ਬੇਜ਼ੁਬਾਨ ਨਾਲ ਧੋਖਾ ਨਾ ਕਰੋ।
ਧੋਖਾ ਨਾ।
ਕਿਆ ਬਾਤ ਆ ਬਾਈ, ਜਿਉਂਦਾ ਰਿਹਾ ਬਾਈ ਮਨਪ੍ਰੀਤ, ਤੇਰੀ ਸੋਚ ਨੂੰ ਸਲਾਮ ਆ ਭਰਾਵੋ। ਤੇ ਬਾਈ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਰੇਟ ਇਕਹੱਤਰ ਹਜ਼ਾਰ।
ਇਕਹੱਤਰ ਹਜ਼ਾਰ।
ਹਾਂ ਹਾਂ ਕਰ ਦਿੰਦੇ।
ਮਾਨਤਨ ਹੋ ਜੂ ਵਿੱਚੋਂ? ਦੁੱਧ ਕਿੰਨਾ ਚਵਾ ਦਿਆਂਗੇ ਹੁਣ?
ਦੁੱਧ ਇਹ ਸਾਢੇ ਅੱਠ ਕਿਲੋ ਆਪਾਂ ਅੱਠ ਤੇ ਭਲਾ ਧਾਰਾ ਮਾਰ ਕੇ ਲੈ ਜੇ।
ਠੀਕ ਹੈ ਬਾਈ।
ਹਾਂ, ਤੇ ਚੋਣ ਬਹੁਤ ਪੋਲਾ ਤੇ ਪਹਾੜੇ ਤੇ ਮਿਲਦੀ ਆ।
ਅੱਛਾ, ਹੁਣ ਜਿਵੇਂ ਡਰਦੀ ਜੀ ਆ ਕੋਈ?
ਇਹ ਉੱਪਰੇ ਬੰਦੇ ਉਹ ਜ਼ਰੂਰ ਡਰਦੀ, ਆਪਾਂ ਦੱਸ ਦਿਆਂਗੇ।
ਹਾਂ
ਆਪਣੇ ਭਲਾ ਕੋਈ ਮੰਨ ਲਾ ਕੋਲੇ ਖੜ ਕੇ ਪਹਿਲਾਂ ਦੁੱਧ ਚੈੱਕ ਕਰ ਲੈ, ਫਿਰ ਆਪ ਚੋਲੇ ਦੋ ਡੰਗ।
ਠੀਕ ਹੈ ਬਾਈ, ਠੀਕ ਹੈ।
ਹਾਂ ਹਾਂ, ਮੈਂ ਲੱਗਿਆ ਨੂੰ ਕੋਈ ਵਾਸਤਾ ਨਹੀਂ, ਬਾ ਪਹਾੜਾ ਸੱਟੋ ਤੇ ਨਾਲ ਦੇ ਪੱਥ ਮੰਮੀ।
ਉਵੇਂ ਮੈਂ ਮਿਲਣ ਲੱਗਿਆ ਨਹੀਂ ਕਰਦੀ। ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਇਹਦਾ ਬੱਚਾ ਹੈ ਨਹੀਂ ਹਨਾ?
ਹਾਂ, ਇਹਦਾ ਬੱਚਾ ਹੈ।
ਮਹੀਨੇ ਤੋਂ ਬਾਹਰ ਜਾਂਦੇ ਦਿਨ, ਅੱਜ ਕਿੰਨੇ ਦਿਨ ਚਲੇ ਗਏ ਇਹਨੂੰ ਮਹੀਨੇ ਤੋਂ ਬਾਅਦ?
ਹਾਂ, ਤੁਸੀਂ ਦੇਖ ਲਓ ਇਹ ਤੇ ਤਰੀਕ ਲਈ।
ਇਹ ਤਰੀਕ ਹੈਗੀ ਆ ਬਾਈ ਇਕੱਤੀ ਸੱਤ ਦਾ ਭਰਿਆ ਹੋਇਆ, ਤੇ ਇਕੱਤੀ ਨੂੰ ਮਹੀਨਾ ਹੋ ਗਿਆ, ਅੱਠ ਨੂੰ, ਤੇ ਅੱਜ ਦੋ ਦਿਨ ਉੱਪਰ ਜਾਂਦੇ ਪਏ।
ਹਾਂ ਹਾਂ ਹਾਂ,
ਲੈ ਮਿੱਤਰੋ, ਗੱਭਣ ਆ ਸੌ ਪਰਸੈਂਟ ਕਰਮਾਂ ਵਾਲੀ। ਤੇ ਆਹ ਬਾਈ ਝੋਟੀ,
ਇਹ ਝੋਟੀ ਪਹਿਲਾ ਸੂਆ, ਇਹਦੇ ਥੱਲੇ ਚਾਰ ਕਿਲੋ ਡੰਗ ਦਾ ਦੁੱਧ ਹੀ ਮੇਲਿਓ ਚੱਲ ਪਈ ਆ।
ਹਾਂ ਠੀਕ ਆ,
ਦੁੱਧ ਹੀ ਜਾਣੀ ਨੌ ਕਿਲੋ ਤੋਂ ਬਾਹਰ ਦੇ ਦੂਗੀ। ਧਾਰ ਧੂਰ ਇਹਦੀ ਵੀ ਬਹੁਤ ਪੋਲੀ ਆ ਤੇ ਮਤਲਬ ਇਹ ਕੱਟੀ ਨਹੀਂ ਲੈਂਦੀ, ਇਹ ਵੀ ਪਹਾੜੇ ਤੇ ਆ ਵੀ ਬੱਚਾ ਭੁੱਲ ਗਈ ਸੀ ਜਦੋਂ ਸੂਈ ਸੀ ਤੇ ਇਹਨੂੰ।
ਠੀਕ ਆ, ਪਹਾੜੇ ਤੇ ਹੀ ਹੁਣ। ਠੀਕ ਆ, ਪਹਾੜਾ ਪਾ ਕੇ ਕਿਵੇਂ ਮਿਲ ਪੈਂਦੀ ਵਧੀਆ?
ਹਾਂ, ਦਾਣਾ ਇਹਨੂੰ ਕੋਈ ਨਹੀਂ ਚੱਕਰ, ਜਿਹੜਾ ਮਰਜ਼ੀ ਚੋਈ ਜਾਵੇ।
ਬਸ ਠੀਕ ਆ ਵੀ ਪਸਮ ਦੀ ਆਪਣੇ ਆਪ ਹੀ ਆ।
ਹਾਂ, ਇਹ ਡਰਦੀ ਡੁਰਦੀ ਵੀ ਨਹੀਂ ਕਿਸੇ ਤੋਂ, ਇਹਨੂੰ ਜਿਹੜਾ ਮਰਜ਼ੀ ਚੋਈ ਜਾ।
ਠੀਕ, ਸੀਲ ਆ ਝੋਟੀ, ਮੈਲਿਓ ਹੁਣ ਚੱਲ ਪਈ ਹਨਾ।
ਹਾਂ, ਪੂਰੀ ਸੀਲ ਆ। ਹਾਂ, ਮੇਲਿਓ ਚੱਲ ਪਈ ਆ।
ਠੀਕ ਆ ਬਾਈ।
ਹਾਂ, ਇਹਦਾ ਰੇਟ ਲੈਣ ਦੇਣ ਬਿਆਸੀ ਹਜ਼ਾਰ।
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ? ਬਿਆਸੀ ਹਜ਼ਾਰ ਰੁਪਏ।
ਹਾਂ
ਚੰਗੀ ਆ ਯਾਰ ਇੰਨੇ ਦੀ ਝੋਟੀ, ਪਝੱਤਰ ਸੱਤਰ ਦੀ ਤੋਕੜ ਗੱਭਣ ਹੋ ਕੇ ਵਿਕਦੀ ਹਨਾ।
ਹਾਂ ਹਾਂ ਹਾਂ, ਨਾਲੇ ਸੀਲ ਊਂ ਬਹੁਤ ਜ਼ਿਆਦਾ ਖੁਰ ਵੱਢ ਜੀ ਨਹੀਂ ਕਰਦੀ, ਆਰਾਮਦਾਰੀ।
ਦੁੱਧ ਨੌ ਦਸ ਕਿਲੋ ਦੇਊਗੀ ਵਾਧੂ। ਹੂੰ, ਕੱਟੀ ਮਗਰਾਂ ਦੇ ਹਨਾ।
ਹਾਂ, ਇਹਦੇ ਮਗਰ ਕੱਟੀ ਆ।
ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਹੋਣਗੇ ਇਹਨੂੰ?
ਇਹ ਸੂਈ ਵੀਹਾਂ ਦਿਨਾਂ ਤੋਂ ਬਾਹਰ ਆ ਬਈ ਸਾਨੂੰ।
ਠੀਕ ਆ ਬਾਈ, ਓਕੇ ਵੀਰੇ।
ਹਾਂ, ਵੀਹਾਂ ਦਿਨਾਂ ਤੋਂ।
ਤੇ ਇਹ ਬਿਆਸੀ ਦੀ ਤੋੜ ਦਈਏ ਮਾੜੀ ਜਿਹੀ?
ਹਾਂ, ਤੋੜ ਦਿੰਨੇ ਆਪਾਂ ਇਹ ਤੋੜ।
ਤੋੜ ਦੇ ਵੀਰੇ। ਲੈ ਮਿੱਤਰੋ, ਇਹ ਬਿਆਸੀ ਹਜ਼ਾਰ ਦੀ ਝੋਟੀ ਮਿਲ ਜੂਗੀ ਤੁਹਾਨੂੰ, ਪਹਾੜੇ ਤੇ ਮਿਲਦੀ ਆ, ਦੋਵੇਂ ਟਾਈਮ ਬੱਚਾ ਨਹੀਂ ਲੈਂਦੀ। ਬੱਚਾ ਤੁਹਾਨੂੰ ਪਤਾ ਹੀ ਆ, ਪਹਿਲਾਂ ਝੋਟੀਆਂ ਕਈ ਭੁੱਲ ਜਾਂਦੀਆਂ ਬਾਈ। ਹਾਂ, ਪਹਾੜੇ ਤੇ ਆ ਜਾਂਦੀਆਂ ਹੁੰਦੀਆਂ ਕਰਮਾਂ ਵਾਲੇ। ਲੇਵੇ ਲੂਵੇ ਲੋ ਖਰੀ ਆ।
ਹਾਂ, ਬਹੁਤ ਧਾਰ ਬਹੁਤ ਪੋਲੀ ਆ।
ਹੂੰ, ਬਣਦੇ ਵੀਰੇ ਥੱਲੋਂ ਥੱਲੋਂ ਦੀ ਕਰਮ ਵਾਲੀ ਜਗਦੀ ਲਾਟ ਵਾਂਗੂ ਹਨਾ। ਹੂੰ, ਵਾਕਈ ਥੱਲੋਂ ਬਹੁਤ ਚੰਗੀ ਝੋਟੀ ਆ। ਤੇ ਹੋਇਆ ਪੀਸ ਤਾਂ ਮਾੜਾ ਨਹੀਂ ਬਈ, ਦੁੱਧ ਨੂੰ ਲਾਇਆ ਹੋਵੇ ਘਰੇ ਹਨਾ ਬਾਈ। ਹੂੰ, ਵੱਛੀ ਬਾਈ ਜਰਸੀ ਇਹ ਵੀ ਦੇ ਦਈਏ।
ਹਾਂ,
ਇਹ ਕਿੰਨੇ ਚਿਰ ਦੀ ਆ?
ਇੱਕ ਮਿੰਟ ਇੱਕ।
ਤੇ ਅੱਛਾ ਵੀਰੇ, ਵੱਛੀ ਕਿੰਨੇ ਚਿਰ ਦੀ ਆ ਬਾਈ?
ਇਹ ਦੂਜਾ ਇਹਦਾ ਹੈਗਾ ਪੰਜ ਦਸੰਬਰ ਦਾ ਜਨਮ ਆ ਤੇ ਪੰਜ ਦਸੰਬਰ ਨੂੰ ਇਹ ਸਾਲ ਦੀ ਹੋ ਜੂਗੀ।
ਠੀਕ ਆ, ਠੀਕ ਆ।
ਹਾਂ ਹਾਂ, ਬੱਚੀ ਦੇ ਥਣ ਥਣ ਬਹੁਤ ਸੋਹਣੇ।
ਵੱਛੀ ਥੱਲੋਂ ਥੱਲੋਂ ਬਹੁਤ ਖਰੀ ਆ ਹਨਾ। ਹੂੰ, ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਫੋਨ ਤੇ।
ਫੋਨ ਤੇ ਜਾਇਜ਼ ਹੀ ਹੋਊਗਾ ਵੇ।
ਹਾਂ, ਇਹਦਾ ਫੋਨ। ਹਾਂ, ਜੈ ਜੈ ਇਹਦਾ ਫੋਨ ਤੇ ਕਰਾਂ।
ਠੀਕ ਹੈ। ਲੈ ਮਿੱਤਰੋ, ਵੱਛੀ ਦਾ ਫੋਨ ਰੇਟ ਫੋਨ ਦੇ। ਵੱਛੀ ਹੀ ਰਹੀ ਹੈ। ਤੋਰ ਦੇ ਮਾੜੀ ਜਿਹੀ ਯਾਰ, ਖੋਲ ਦੇ ਬਾਈ ਬਣ ਕੇ।
ਹਾਂ ਹਾਂ, ਤੋੜ ਦਿੰਨੇ।
ਸੋਹਣੀ ਵਾਲੀ ਲੱਗੀ ਮੈਨੂੰ, ਹੋਰ ਕਰੇ ਇਹ ਗੱਲਾਂ ਕਰਮਾਂ ਵਾਲੀ ਨਾ ਚੀਜ਼ ਬਣੂਗੀ ਇੱਕ ਜਿੱਥੇ ਵੀ ਜਾਊਗੀ ਬਾਈ, ਬ੍ਰਾਂਡਡ ਪੀਸ ਹੀ ਆ।
ਹਨਾ। ਹਾਂ, ਆ ਲੈ ਬਾਈ, ਵੇਖੋਗਾ ਕਿਹੜਾ ਦੀ ਪੰਜਾਬ ਵਾਲੀ ਜਰਸੀ ਆ ਬਾਈ।
ਹਾਂ, ਇਹਦੀ ਮਾਂ ਥੱਲੇ ਦੁੱਧ ਬਹੁਤ ਚੰਗੇ, ਆਪਣੇ ਘਰ ਦੀ ਜੰਪ ਵਾਲਾ ਏ।
ਠੀਕ ਹੈ ਬਾਈ, ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਇਹਦੀ ਮਾਂ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਸੀਗਾ।
ਠੀਕ ਹੈ ਵੀਰੇ, ਓਕੇ।
ਹਾਂ, ਆਪਾਂ ਦੂਜੇ ਸੂਏ ਵੇਚਤੀ ਸੀ, ਆਪਾਂ ਇੱਕ ਸੂਆ ਸਵਾਈ।
ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ?
ਪਚੱਤਰ ਦੋ ਅਠਾਨਵੇਂ ਸਤਾਰਾਂ ਚਾਰ ਉਣੰਜਾ।
ਹੂੰ ਪਚੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ ਉਣੰਜਾ, ਪਚੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ ਉਣੰਜਾ ਬਾਈ ਦਾ ਨੰਬਰ ਆ ਮਿੱਤਰੋ, ਪਿੰਡ ਧੂੜਕੋਟਾ, ਜ਼ਿਲ੍ਹਾ ਫਰੀਦਕੋਟ।
ਸਤਾਰਾਂ ਚਾਰ ਉਣੰਜਾ।